ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਬਾਈ ਸਾਰੇ? ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ। ਬਾਈ, ਕਈ ਭਰਾਵਾਂ ਦੇ ਫੋਨ ਆਈ ਜਾਂਦੇ ਸੀਗੇ, ਮੈਨੂੰ ਆਏ ਨੇ ਯਾਰ ਵਿੱਚੋਂ, ਕਹਿੰਦੇ ਵੀ ਬਾਈ ਯਾਰ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ ਆ ਕਬੂਤਰ, ਵੀ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ ਆ ਜਾਂ ਵਿੱਚ ਚਰਬੀ ਆਉਂਦੀ ਆ ਮਾੜੀ ਮੋਟੀ, ਜਾਂ ਹਰੀਆਂ ਬਿੱਠਾਂ ਨੇ ਹਨਾ, ਗੰਦੀਆਂ ਜਿਹੀਆਂ ਅਣਪਚ ਜਿਹੀਆਂ ਬਿੱਠਾਂ ਨਹੀਂ ਹੁੰਦੀਆਂ ਬਾਈ। ਇੱਕ ਤਾਂ ਬਿੱਠ ਹੁੰਦੀ ਹੈਗੀ ਸੁੱਕੀ ਬਿੱਠ, ਜਿਹਦੇ ਵਿੱਚ ਪਾਣੀ ਨਹੀਂ ਹੁੰਦਾ ਹੈਗਾ ਹਨਾ। ਇੱਕ ਪਾਣੀ ਦੀ ਮਾਤਰਾ ਵੱਧ ਹੁੰਦੀ ਆ, ਚਰਬੀ ਜਾਂ ਗੰਦੀ ਜਿਹੀ ਬਿੱਠ ਹਰੇ ਬਾਈ। ਉਹ ਨਾ ਬਾਈ ਜਿਵੇਂ ਆਪਾਂ ਖੁਰਾਕ ਪਾਈ ਜਾਂਦੇ ਆ ਹਨਾ, ਵੀ ਲੋੜ ਤੋਂ ਵੱਧ ਖੁਰਾਕ ਖਾ ਜਾਂਦਾ ਜਾਨਵਰ, ਜਾਂ ਪਾਣੀ ਟਾਈਮ ਸਿਰ ਨਹੀਂ ਆਪਾਂ ਧਰਦੇ, ਜਾਂ ਕੁਛ ਵੀ ਗੱਲਾਂ, ਕੁਛ ਬੁਖਾਰ ਬਖੂਰ ਹੋ ਜਾਂਦਾ ਇਹਨਾਂ ਨੂੰ, ਮਾੜਾ ਜਿਹਾ ਟੈਂਪਰੇਚਰ ਵੱਧ ਜਾਂਦਾ ਇਹਨਾਂ ਦਾ ਬਾਈ। ਉਹਦੇ ਵਾਸਤੇ ਨਾ ਵੀਡੀਓ ਪਾਵਾਂਗੇ ਇੱਕ। ਵੀਡੀਓ 'ਚ ਦੋ ਤਿੰਨ ਚੀਜ਼ਾਂ ਦੱਸਦਾ ਬਾਈ। ਉਹ ਲਿਆ ਕੇ ਹਫ਼ਤੇ 'ਚੋਂ ਤਿੰਨ ਡੰਗ ਪਾ ਲਿਆ ਕਰੋ। ਜਿਵੇਂ ਤਿੰਨ ਟਾਈਮ ਵੀ ਤਿੰਨ ਡੰਗ ਦਾ ਮਤਲਬ ਬਾਈ ਵੀ 3 ਦਿਨ ਵਧੀਆ ਢੰਗ ਨਾਲ ਪਾ ਦਿਓ ਬਾਈ, 3 ਤੋਂ 4 ਦਿਨ ਪਾ ਦਿਓ, ਵਧੀਆ ਸੈੱਟ ਹੋ ਜਾਂਦੇ ਆ ਉਹਦੇ ਨਾਲ। ਜੇ ਬਾਈ ਵਿੱਚੋਂ ਕੋਈ ਕਬੂਤਰ ਤੁਹਾਡਾ ਢਿੱਲਾ ਵੱਧ ਹੁੰਦਾ ਹਨਾ ਵੀ ਜਾਂ ਹਰੀਆਂ ਬਿੱਠਾਂ ਮਾਰਦਾ, ਉਹਨੂੰ ਨਾ ਚੱਕ ਕੇ ਬਾਈ ਅੱਡ ਜਗ੍ਹਾ ਤੇ ਛੱਡ ਲਿਆ ਕਰੋ, ਕਿਸੇ ਡੋਲੀ ਡੂਲੀ 'ਚ ਛੱਡ ਲਿਆ ਕਰੋ। ਉਹਦੇ ਨਾਲ ਬਾਈ ਤੁਹਾਡਾ ਫਾਇਦਾ ਹੋ ਜਾਂਦਾ। ਜਿਹੜਾ ਤਾਂ ਚਲੋ ਇੱਕ ਢਿੱਲਾ ਗਾ ਕਬੂਤਰ ਜਾਂ ਦਾਣੇ ਗਲੱਛ ਦਾ ਕਬੂਤਰ, ਉਹਨਾਂ ਨੂੰ ਅੱਡ ਚੱਕ ਲਿਆ ਕਰੋ। ਜਦੋਂ ਆਪਾਂ ਬਾਈ ਉਹਨਾਂ ਨੂੰ ਵਿੱਚ ਹੀ ਛੱਡੀ ਰੱਖਦੇ ਆ ਦੂਜੇ ਕਬੂਤਰਾਂ ਦੇ ਜਿਹੜੇ ਸਹੀ ਨੇ ਬਾਈ, ਉਹਨਾਂ ਦੀ ਲਾਗ, ਉਹਦੀ ਲਾਗ ਨਾਲ ਦੂਜੇ ਵੀ ਹੋ ਜਾਂਦੇ ਆ ਕਬੂਤਰ। ਜਦੋਂ ਤੁਹਾਨੂੰ ਪਤਾ ਲੱਗ ਗਿਆ ਪ੍ਰੋਪਰ ਵੀ ਜਿੰਨੇ ਕੁ ਆਪਾਂ ਬੱਚੇ ਕਢਾਉਣੇ ਆ ਹਨਾ, ਉਨੇ ਕੁ ਉਹਦੇ ਗੌਰ ਰੱਖਿਆ ਕਰੋ ਉਨੇ ਕੁ ਕਬੂਤਰਾਂ ਦੀ ਬਾਈ, ਤਾਂ ਵਧੀਆ ਤੁਹਾਨੂੰ ਰਿਜ਼ਲਟ ਆਊਗਾ। ਜਦੋਂ ਬਾਈ ਆਪਾਂ ਬੇ ਤੋਂ ਲੋੜ ਵੱਧ ਬੱਚੇ ਵੀ ਕਢਾ ਲੈਂਦੇ ਆ, ਕੇਅਰ ਨਹੀਂ ਹੁੰਦੀ ਉਹਨਾਂ ਦੀ, ਫਿਰ ਹਿਸਾਬ 'ਚ ਨਹੀਂ ਆਉਂਦੇ ਕੰਮ ਹਨਾ ਜੀ। ਵੀਡੀਓ ਅੱਜ ਬਾਈ ਜੀ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਇੱਕ ਤਾਂ ਤੁਸੀਂ ਲੈ ਲਿਓ ਟੈਟਰਾਮਾਈਸਿਨ ਦਾ ਪਾਊਡਰ, ਠੀਕ ਹੈ ਨਾ ਜੀ। ਇੱਕ ਤੁਸੀਂ ਲੈ ਲਿਓ ਲਿਵ 52, ਇੱਕ ਬਮਰਾਲ ਲੈ ਲਿਓ ਬਾਈ। ਤਿੰਨੇ ਚੀਜ਼ਾਂ ਕੁੰਡੇ ਦੇ ਵਿੱਚ ਪਾ ਲਿਓ, ਜਿਹੜੇ ਕਬੂਤਰਾਂ ਨੂੰ ਨਿੱਘੇ ਪਾਣੀ 'ਚ ਪਾਉਣਾ ਬਾਈ। 1 ਲੀਟਰ ਪਾਣੀ 'ਚ ਇੱਕ ਚਮਚਾ ਤਾਂ ਬਾਈ ਪਾ ਦਿਓ ਟੈਟਰਾਮਾਈਸਿਨ ਪਾਊਡਰ ਦਾ ਜੀ, ਠੀਕ ਹੈ ਜੀ। ਤੇ ਇੱਕ ਬਿਮਲਾਰ ਦਾ ਪਾ ਦਿਓ ਢੱਕਣ ਜੀ, ਲਿਵ 52 ਦਾ ਇੱਕ ਢੱਕਣ ਪਾ ਦਿਓ ਜੀ 1 ਲੀਟਰ ਪਾਣੀ 'ਚ। ਉਹ ਚੰਗੀ ਤਰ੍ਹਾਂ ਕਬੂਤਰਾਂ ਨੂੰ 2-3 ਦਿਨ ਪਾਓ ਬਾਈ। ਕੁਛ ਬਾਈ ਐਂ ਦੇਖ ਲਿਆ ਕਰੋ ਵੀ ਆਪਾਂ ਪਹਿਲਾਂ ਆਹ ਦਾਣਾ ਪਾਉਂਦੇ ਸੀਗੇ, ਵੀ ਇਹਦੇ ਦਾਣੇ ਨਾਲ ਆਪਣੇ ਕਬੂਤਰ ਸਹੀ ਸੀ। ਜਿਹੜੀ ਕੋਈ ਨਵੀਂ ਚੀਜ਼ ਆਪਾਂ ਐਡ ਕਰ ਦਿੰਦੇ, ਜਿਵੇਂ ਭਰਾ ਵਿੱਚ ਹੁਣ ਕਈ ਬਾਈ ਕਹੀ ਗਏ ਅਸੀਂ ਤਿਲ ਪਾਈ ਗਏ, ਅਸੀਂ ਤਿਲ ਪਾਤੇ, ਅਲਸੀ ਪਾਤੀ। ਬਾਈ ਪਾ ਦਿਓ ਜ਼ਰੂਰ ਜਿਹੜੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਹਾਡੀ ਸਮਝ 'ਚ ਆ। ਪਰ ਨਾ ਤਾਂ ਬਾਈ ਹਜੇ ਤਿਲਾਂ ਵਾਲੀ ਠੰਡ ਆਈ ਹੈਗੀ, ਨਾ ਹਜੇ ਬਾਈ ਜੀ ਠੰਡ ਆਈ ਹੈਗੀ ਅਲਸੀ ਵਾਲੀ। ਹਜੇ ਬਾਈ ਦਿਨ ਤਪਦੇ ਹੈਗੇ ਹਨਾ।
ਜਦੋਂ ਆਹ ਟੌਂਠਾ ਜਿਹਾ ਲੱਗਣੋਂ ਹਟ ਗਿਆ, ਬੰਦੇ ਨੂੰ ਆਪਦੇ ਸਰੀਰ ਨੂੰ ਪਤਾ ਲੱਗ ਜਾਂਦਾ ਹਨਾ, ਧੁੱਪੋਂ ਉੱਠ ਕੇ ਅੰਦਰ ਜਾਣ ਲੱਗ ਗਏ ਬੰਦੇ, ਹਜੇ ਹੈਗੀ ਆ ਧੁੱਪ, ਉਹਦੇ ਕਰਕੇ ਜਦੋਂ ਬਾਈ ਵਧੀਆ ਪ੍ਰੋਪਰ ਠੰਡ ਆ ਗਈ, ਉਦੋਂ ਪਾ ਲਿਆ ਕਰੋ। ਇਹ ਬਾਈ ਚੀਜ਼ ਨਾ ਵੀ ਮਾੜੀ ਜਿਹੀ ਵੀ ਚੀਜ਼ ਗਲਤ ਪੈ ਗਈ, ਉਹਦੀ ਕਬੂਤਰ ਦਾ ਲੀਵਰ ਲੂਵਰ ਖਰਾਬ ਹੋ ਜਾਂਦਾ ਹਨਾ, ਖਾਣ ਪੀਣ ਨਾਲ ਹੋ ਜਾਂਦਾ। ਬਸ ਆਪਦਾ ਧਿਆਨ ਰੱਖਿਆ ਕਰੋ। ਆਹ ਜਿਹੜੀਆਂ ਤਿੰਨ ਚੀਜ਼ਾਂ ਕਹੀਆਂ ਬਾਈ, ਇਹ ਵਰਤ ਲਿਓ, ਠੀਕ ਆ, ਤੁਹਾਡਾ ਰਿਜ਼ਲਟ ਪੂਰਾ ਵਧੀਆ ਆਊਗਾ। ਤੁਸੀਂ ਪਾ ਕੇ ਦੇਖੋ ਇਹ ਤਿੰਨੇ ਚੀਜ਼ਾਂ ਪ੍ਰੋਪਰ ਹੀ, ਕਬੂਤਰ ਤੰਦਰੁਸਤ ਰਹਿਣਗੇ, ਨਾ ਘੁੰਗੜੀ ਜਿਹੀ ਮਾਰ ਕੇ ਨਹੀਂ ਬਹਿੰਦੇ ਹੈਗੇ। ਤੇ ਜੇ ਤੁਹਾਨੂੰ ਬਾਈ ਘੁੰਗੜੀ, ਜੇ ਤੁਸੀਂ ਕਹੋਗੇ ਵੀ ਦੂਜੀ ਘੁੰਗੜੀ ਵੀ ਜਿਵੇਂ ਮਲੱਪ ਹੁੰਦੇ ਆ ਅੰਦਰ, ਉਹ ਤਾਂ ਬਾਈ ਤੁਹਾਨੂੰ ਗੋਲੀ ਲਾ ਕੇ ਹੀ ਸਹੀ ਹੋਊਗਾ ਹਨਾ। ਜਿਵੇਂ ਮੈਂ ਪਹਿਲਾਂ ਇਸ ਤਰ੍ਹਾਂ ਗੋਲੀ ਦੀ ਫੋਟੋ ਪਾਈ ਆ ਜਾਂ ਮੈਂ ਅਰਕਾਂ ਦੀ ਫੋਟੋ ਪਾਈ ਆ, ਉਹ ਤੁਸੀਂ ਵਰਤ
ਹਨਾ, ਉਹਨਾਂ ਦਾ ਵੀ ਰਿਜ਼ਲਟ ਪੂਰਾ ਵਧੀਆ।
ਹਾਂਜੀ ਬਾਈ, ਅਸੀਂ ਆਹ ਗੋਲੀ ਵਰਤਦੇ ਹੁੰਦੇ ਆ ਬਾਈ। ਉਦੋਂ ਬਾਅਦ ਅਸੀਂ ਨਾ ਜਿਹੜੇ ਅਰਕ ਪਾਉਣੇ, ਅਰਕ ਤਾਂ ਦੇਖੋ ਪਾਉਣੇ ਹੀ ਪਾਉਣੇ ਆਗੇ। ਉਹਨਾਂ ਨਾਲ ਸਾਡਾ ਐਂ ਆ ਵੀ 3 ਤੋਂ 4 ਮਹੀਨੇ ਸਾਨੂੰ ਜਦੋਂ ਆਹ ਗੋਲੀ ਕੇਰਾਂ ਲਾਤੀ ਮਲੱਪਾਂ ਵਾਲੀ, 3 ਤੋਂ 4 ਮਹੀਨੇ ਸਾਨੂੰ ਗੋਲੀ ਲਾਉਣ ਦੀ ਲੋੜ ਨਹੀਂ, ਨਾ ਸਾਨੂੰ ਇਹ ਵਹਿਮ ਰਹਿਣਾ ਵੀ ਸਾਡੇ ਕਬੂਤਰਾਂ ਦੇ ਅੰਦਰ ਮਲੱਪ ਆ। 5 ਮਹੀਨੇ ਹੀ ਹੋ ਜਾਂਦੇ ਆ, ਪਹਿਲੇ ਤੋਂ ਲੈ ਕੇ ਪੰਜਵੇਂ ਮਹੀਨੇ ਤੱਕ ਕੱਢਦੇ ਆ, ਉਦੋਂ ਜਾ ਕੇ ਕੋਈ ਮਾੜੀ ਮੋਟੀ ਹਲਚਲ ਹੁੰਦੀ ਆ ਬਾਈ। 5 ਮਹੀਨੇ ਅਸੀਂ ਕੁਛ ਨਹੀਂ ਕਰਦੇ, ਪਹਿਲਾਂ ਆਹ ਗੋਲੀ ਲਾਉਂਦੇ ਆ, ਮੁੜ ਕੇ ਉਹ ਜਿਹੜੀ ਕੀੜਿਆਂ ਵਾਲੀ ਦਵਾਈ ਆ, ਉਹ ਪ੍ਰੋਪਰ ਅਸੀਂ 5 ਮਹੀਨੇ ਪਾਉਂਦੇ ਆ। ਹਾਂਜੀ ਬਾਈ, ਹੁਣ ਅਸੀਂ ਪਹਿਲਾਂ ਆਹ ਗੋਲੀ ਲਾਉਂਦੇ ਆ। ਇਹ ਗੋਲੀ ਲਾਉਣ ਦਾ ਕਾਰਨ ਕੀ ਹੈ ਬਾਈ? ਜਿੰਨੇ ਪਿਛਲੇ ਮਹੀਨਿਆਂ ਦੇ ਵਿੱਚ ਬੱਚਿਆਂ ਨੂੰ ਚੋਗਾ ਚਾਗਾ ਦਿੰਦੇ ਸੀ, ਜਾਨਵਰ ਮਲੱਪ ਬਣ ਜਾਂਦੇ, ਵੱਡਿਆਂ ਦੇ ਵੀ ਲਾਉਂਦੇ ਆ ਇਹੀ ਗੋਲੀ ਤੇ ਪੱਠਿਆਂ ਦੇ ਵੀ ਲਾਉਂਦੇ ਆ ਬਾਈ। ਉਦੋਂ ਬਾਅਦ ਬਾਈ ਅਸੀਂ ਆਹ ਬੜਿੰਗਾ ਪਾਉਂਦੇ ਆ, ਆਹ ਇਹ ਮਲੱਪਾਂ ਵਾਸਤੇ ਆ। ਇਹ ਮੁੜ ਕੇ 5-6 ਮਹੀਨੇ ਬਣਨ ਨਹੀਂ ਦਿੰਦੀ, ਜਦੋਂ ਹਫ਼ਤੇ ਦੀ ਹਫ਼ਤੇ ਪਈ ਜਾਂਦੀ ਹੈ ਜਾਨਵਰ ਨੂੰ, ਫਿਰ ਇਹ ਵੀਰੇ ਬਣਨ ਨਹੀਂ ਦਿੰਦੀ ਹੈਗੀ, ਵਧੀਆ ਰਹਿੰਦੇ ਆ ਹਨਾ ਜੀ। ਤੇ ਆਹ ਖੂਨ ਵਧਾਉਣ ਵਾਸਤੇ ਆ ਜੀ, ਇਹ ਅਸੀਂ ਖੂਨ ਤੋਂ ਪਾਉਂਦੇ ਆ ਜੀ। ਇੱਕ ਆਹ ਪਾਉਂਦੇ ਹੁੰਦੇ ਆ ਜੀ ਪੁਨਰਵਾ, ਇਹਦਾ ਵੀ ਰਿਜ਼ਲਟ ਬਾਈ ਪੂਰਾ ਤਕੜਾ ਹੀ ਆ। ਲੀਵਰ ਤੇ ਫੁੱਲ ਫੁੱਲ ਕੰਮ ਕਰਦੀ ਆ ਬਾਈ, ਲੀਵਰ ਦਾ ਐਨ ਫੁੱਲ ਸਟਰੋਂਗ ਰੱਖਦੀ ਆ, ਪੂਰਾ ਵਧੀਆ ਕੰਮ ਕਰਦੀ ਆ। ਆਹ ਇਹਦੇ ਵਿੱਚ ਬਾਈ ਸਾਰੇ ਵਿਟਾਮਿਨ ਨੇ, ਲੋਹਾ ਘਾਟ ਗਈ, ਹੋਰ ਕੀ, ਇਹ ਜੇ ਪਾਉਣੀ ਹੁੰਦੀ ਆ, ਇਹ ਵੀ ਪਾ ਲਿਆ ਕਰੋ ਬਾਈ, ਇਹਦਾ ਵੀ ਫੁੱਲ ਵਧੀਆ ਰਿਜ਼ਲਟ ਆ। ਕੋਈ ਮਾੜੀ ਚੀਜ਼ ਦੀ ਵੀਡੀਓ ਨਹੀਂ ਬਾਈ ਅਸੀਂ ਤੁਹਾਨੂੰ ਪਾਉਂਦੇ ਹੈਗੇ ਹਨਾ, ਜਿਹੜੀ ਅਸੀਂ ਆਪ ਵਰਤਦੇ ਆ, ਉਹੀ ਸਾਰੇ ਭਰਾਵਾਂ ਨੂੰ ਵੀਡੀਓ 'ਚ ਦੱਸਦੇ ਆਂਗੇ। ਤਾਂ ਧੰਨਵਾਦ ਜੀ, ਲਾਈਕ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਵੀਡੀਓ।